ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅਤੇ ਪੰਜਾਬ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਲੱਗਿਆ ਬੜਾ ਵੱਡਾ ਝਟਕਾ। ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਆਲਰੇਡੀ ਸਦਮੇ ਦੇ ਵਿੱਚ ਨੇ, ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੇ ਇੱਕ ਦੂਜੇ ਦਾ ਰੱਜ ਕੇ ਜਲੂਸ ਕੱਢਿਆ। ਵਿਰੋਧ ਨਹੀਂ ਕੀਤਾ ਗਿਆ ਵਿਰੋਧੀ ਧਿਰ ਵੱਲੋਂ, ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੰਤਰੀ ਆਪਸ ਵਿੱਚ ਗੁੱਥਮ ਗੁੱਥੀ ਹੋਏ। ਕਿਉਂ ਹੋਏ? ਕਿਉਂਕਿ ਇੱਕ ਦੂਜੇ ਦੀ ਗੱਲ ਨਹੀਂ ਮੰਨੀ ਜਾ ਰਹੀ। ਜਿਹੜਾ ਮੰਤਰੀ ਹੈ, ਉਹ ਕਹਿੰਦਾ ਮੈਂ ਮੰਤਰੀ ਹਾਂ, ਮੈਂ ਜਿਹੜੇ ਵਿਧਾਇਕਾਂ ਤੋਂ ਕੀ ਲੈਣਾ। ਦੂਸਰੇ ਪਾਸੇ ਜੇ ਗੱਲ ਕਰੀਏ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਵਿਧਾਨ ਸਭਾ ਦੇ ਸੈਸ਼ਨ ਨੂੰ ਲੈ ਕੇ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਗਏ ਨੇ, ਅੱਖਾਂ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਆ ਗਈ ਹੈ। ਲੇਕਿਨ ਜਿਹੜਾ ਝਟਕਾ ਲੱਗਿਆ ਹੈ, Sonia Mann ਜੋ ਫਿਲਮੀ ਅਦਾਕਾਰਾ ਹੈ, ਇਹ ਉਹੀ Sonia Mann ਹੈ ਜਿਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਿਰਕਤ ਕੀਤੀ, ਵਿਰੋਧ ਕੀਤਾ ਭਾਰਤੀ ਜਨਤਾ ਪਾਰਟੀ ਦਾ ਅਤੇ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕੀਤਾ। ਇਹ ਉਹੀ Sonia Mann ਹੈ ਜਿਸ ਨੇ ਸਿਮਰਨਜੀਤ ਸਿੰਘ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਜਦੋਂ ਉਹਨਾਂ ਨੇ ਕੰਪੇਨ ਚਲਾਈ ਹਲਕਾ ਸੰਗਰੂਰ ਦੇ ਵਿੱਚ, ਤਾਂ Sonia Mann ਨੇ ਕਿਰਪਾਨ ਫੜੀ ਅਤੇ ਨਾਅਰਾ ਲਾਇਆ ਅਤੇ ਹਾਂ ਦੀ ਹਾਂ, ਹਾਂ ਦੇ ਵਿੱਚ ਮਿਲਾਈ। ਕਿਸ ਦੇ? ਸਿਮਰਨਜੀਤ ਸਿੰਘ ਮਾਨ ਦੇ। ਉਹਨੇ ਕਿਹਾ, ਜਿਹੜੀਆਂ ਪਾਰਟੀਆਂ ਸਿੱਖ ਪੰਥ ਦੇ ਵਿਰੁੱਧ ਚੱਲਦੀਆਂ ਨੇ, ਸਿੱਖ ਕੌਮ ਦਾ, ਕਿਸਾਨਾਂ ਦਾ, ਪੰਜਾਬ ਦੀ ਕਿਸਾਨੀ ਜਵਾਨੀ ਅਤੇ ਪਾਣੀਆਂ ਦਾ ਨੁਕਸਾਨ ਕਰਦੀ ਹੈ, ਮੈਂ ਉਸ ਦਾ ਵਿਰੋਧ ਕਰਦੀ ਹਾਂ, ਚਾਹੇ ਮੈਨੂੰ ਆਪਣੀ ਜਾਨ ਵੀ ਦੇਣੀ ਪਵੇ ਸਿੱਖ ਪੰਥ ਵਾਸਤੇ, ਤੇ ਮੈਂ ਪਿੱਛੇ ਨਹੀਂ ਹਟਾਂਗੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ Sonia Mann ਨੇ ਵੱਡਾ ਦਾਅਵਾ ਕੀਤਾ ਸੀ। Sonia Mann ਜਿਹੜੀ ਸਮਾਜ ਸੇਵੀ ਵੀ ਹੈ, ਸੋਸ਼ਲ ਵਰਕ ਵੀ ਉਹਦੇ ਦੁਆਰਾ ਕੀਤੇ ਜਾਂਦੇ ਨੇ, ਦੂਸਰੇ ਪਾਸੇ ਉਹ ਫਿਲਮੀ ਐਕਟਰ ਵੀ ਹੈ, ਇੱਕ ਸੈਲੀਬ੍ਰਿਟੀ ਤੌਰ ਤੇ ਵੀ ਕੰਮ ਕਰ ਰਹੀ ਹੈ। ਅੱਜ ਤੋਂ 4 ਦਿਨ ਪਹਿਲਾਂ Sonia Mann ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਸਰੋਪਾ ਪਾਇਆ ਗਿਆ ਸੀ, ਲੇਕਿਨ ਜਿਵੇਂ ਹੀ ਸਿੱਖ ਜਗਤ, ਪੰਜਾਬੀ ਜਗਤ ਨੂੰ ਪਤਾ ਲੱਗਿਆ ਕਿ ਕਿਸ ਤਰ੍ਹਾਂ ਦੀ ਕਰਤੂਤ ਕੀਤੀ ਗਈ ਹੈ Sonia Mann ਵੱਲੋਂ, ਲਗਭਗ ਕਮੈਂਟਾਂ ਦੇ ਵਿੱਚ ਬੁਰੇ ਭਲੇ ਸ਼ਬਦ ਆਖੇ ਗਏ Sonia Mann ਨੂੰ। Sonia Mann ਹੁਣ ਪੂਰੀ ਤਰ੍ਹਾਂ ਟੈਨਸ਼ਨ ਦੇ ਵਿੱਚ ਹੈ ਕਿ ਆਖਰਕਾਰ ਮੇਰੇ ਕੋਲੋਂ ਕਿਹੜੀ ਵੱਡੀ ਗਲਤੀ ਹੋ ਗਈ। Sonia Mann ਪੂਰੀ ਤਰ੍ਹਾਂ ਘਬਰਾਈ ਹੋਈ ਹੈ। Sonia Mann ਦਾ ਸਿੱਖ ਪੰਥ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਰਾਜਨੀਤੀ ਵਿੱਚ ਜਾਣਾ ਹੀ ਸੀ ਤਾਂ ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਜਾ ਸਕਦੇ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਤੁਸੀਂ ਅਕਾਲੀ ਦਲ ਵਾਰਸ ਪੰਜਾਬ, ਜਿਸ ਦੇ ਰਾਸ਼ਟਰੀ ਪ੍ਰਧਾਨ ਨੇ ਅੰਮ੍ਰਿਤਪਾਲ ਖਾਲਸਾ, ਤੁਸੀਂ ਉਹਨਾਂ ਦੀ ਪਾਰਟੀ ਵਿੱਚ ਜਾ ਸਕਦੇ ਸੀ, ਲੇਕਿਨ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਜਾਣਾ ਚਾਹੀਦਾ ਸੀ। ਖਬਰਾਂ ਇਸ ਤਰ੍ਹਾਂ ਦੀ ਵੀ ਆ ਰਹੀਆਂ ਨੇ ਕਿ Sonia Mann ਕਿਸੇ ਵੀ ਸਮੇਂ ਜਿਹੜਾ ਹੈ ਉਹ ਸ਼੍ਰੋਮਣੀ ਸੌਰੀ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਸਕਦੀ ਹੈ, ਕਿਉਂਕਿ Sonia Mann ਦਾ ਹਰ ਪੱਧਰ ਤੇ ਜਿਹੜੇ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ, ਜਿਹੜੇ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ Sonia Mann ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੂਤਰ ਦੱਸਦੇ ਨੇ ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ Sonia Mann ਨੂੰ ਫਿਰ ਦੁਬਾਰਾ ਵਾਪਸੀ ਕਰਨੀ ਪਵੇਗੀ, ਯਾਨੀ ਕਿ ਅਸਤੀਫਾ ਦੇਣਾ ਪਵੇਗਾ ਜਿਹੜੀ ਮੁੱਢਲੀ ਮੈਂਬਰਸ਼ਿਪ ਲਈ ਹੈ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ। ਧੰਨਵਾਦ।